ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ, ਇੱਕ ਤੋਕੜ ਆ ਜੀ ਤੇ ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਪਿਆਰ ਸਿੰਘ, ਪਿੰਡ ਚੋਟੀਆਂ ਖੁਰਦ, ਨੇੜੇ ਤਲਵੰਡੀ ਭਾਈ, ਜ਼ਿਲ੍ਹਾ ਮੋਗਾ ਪੈਂਦਾ, ਜੀਰਾ ਵੀ ਨੇੜੇ ਪੈਂਦਾ।
ਮੋਬਾਈਲ ਨੰਬਰ ਜੀ?
ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਹਠ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ। ਸੂਆ ਵੀਰੇ ਕਿੰਨਵਾਂ ਸੂਈ ਗਈ ਆ?
ਸੂਆ ਦੂਜਾ ਵੀਰ ਆ।
ਠੀਕ ਆ ਜੀ।
ਤੇ ਮੂੰਹ ਸਮਾਂ ਇੱਕ ਮਿੰਟ ਦੰਦ ਦੇਖ ਲੈਣ ਦੇ ਮੈਨੂੰ।
ਸਮਾਂ ਕਿੰਨਾ ਹੋ ਗਿਆ ਸੂਈ ਨੂੰ ਜੀ?
ਦੰਦ ਬਈ ਚਾਰ ਆ, ਆ ਦਿਖਾ ਦਿਓ।
ਮੂੰਹ ਤੋਂ ਚਾਰ ਦੰਦ ਆ ਜੀ, ਚੈੱਕ ਕਰ ਸਕਦੇ ਹੋ ਜੀ।
ਐ
ਸੂਆ ਦੂਜਾ, ਮੂੰਹ ਤੋਂ ਚਾਰ ਦੰਦ।
ਪਿਓਰ ਚਾਰ ਦੰਦ ਆ।
ਸਹੀ ਗੱਲ ਹੈ ਜੀ।
ਇਹ ਸੂਆ ਦੂਜਾ ਬਾਈ,
ਠੀਕ ਆ ਜੀ।
ਮੈਂ ਨਾ ਦੂਜਾ ਹੀ ਆ, ਦੂਜਾ ਵੀ ਯਾਨੀ ਕਿ ਪੱਕਾ ਨਹੀਂ ਮੈਂ ਕਹਿ ਸਕਦਾ ਵੀ ਦੂਜਾ ਕਿ ਪਹਿਲਾ, ਕਿਉਂਕਿ ਇਹ ਮੇਰੀ ਖਰੀਦ ਆ, ਵੀ ਦੂਜਾ ਮੰਨ ਲੈ ਕੋਈ ਪਹਿਲਾ ਮੰਨ ਲੈ।
ਠੀਕ ਹੈ ਜੀ।
ਮੂੰਹੋਂ ਚਾਰ ਦੰਦ।
ਮੂੰਹ ਤੋਂ ਚਾਰ ਦੰਦ।
ਹਾਂ, ਤੇ ਨਾ ਮੈਂ ਇਹਦਾ ਸੂਈ ਦਾ ਕਿਸੇ ਨੂੰ ਕਵਾਂ ਵੀ ਮਹੀਨੇ ਦੀ ਲਾ ਲਓ, ਦੋ ਦੀ ਲਾ ਲਓ, ਚੌਂ ਦੀ ਲਾ ਲਓ, ਪੰਜਾਂ ਸਾਲਾਂ ਦੀ ਲਾ ਲਓ, ਮੇਰੇ ਕੰਨਿਓ ਨਹੀਂ।
ਠੀਕ, ਕਿੰਨਾ ਟਾਈਮ ਹੋ ਗਿਆ? ਛੇਆਂ ਦੀ ਲਾ ਲਓ।
ਮੈਂ ਦੁੱਧ ਦੀ ਗੱਲ ਕਰੂੰਗਾ, ਥਣਾਂ ਦੀ ਗੱਲ ਕਰੂੰਗਾ।
ਠੀਕ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਬਾਈ ਜੀ ਸੋਲਾਂ ਲੀਟਰ ਜੋਕ ਕੇ ਦੇਵਾਂਗੇ ਦੋ ਟਾਈਮ।
ਜੋਕ ਕੇ ਦੇ ਦਾਂਗੇ ਜੀ। ਹਵਾਨਾ ਕਰਮ ਵਾਲੀ ਦਾ ਵੇਖ ਸਕਦੇ ਹੋ, ਥਣ ਕੱਲਾ ਕੱਲਾ ਨਿਕੜਵਾ।
ਹਾਂ, ਕੱਲਾ ਕੱਲਾ ਭੂਰ ਦੀ, ਛਿੱਟੇ ਦੀ, ਥਣ ਵੱਧ ਘੱਟ ਦੀ ਕਿ ਥਣ 'ਚ ਦੁੱਧ ਘੱਟ, ਉਹਦੀ ਮੇਰੀ ਜ਼ਿੰਮੇਵਾਰੀ।
ਹੂੰ, ਠੀਕ ਹੈ ਜੀ।
ਦੁੱਧ ਦੋ ਟਾਈਮ ਚੋਂ ਆ ਕੇ ਦਊਂਗਾ, ਜਿਹੜਾ ਵੀ ਵੀਰ ਕੋਈ ਵੀ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਲੋ, ਕੋਈ ਚੱਕਰ ਹੀ ਨਹੀਂ।
ਠੀਕ ਠੀਕ ਹੈ ਜੀ।
ਏ ਬੀ ਐਸ ਦੇ ਬਰੂਡ ਸੀਮਨ ਦੀ ਦੱਸੀ ਆ ਜਿਨ੍ਹਾਂ ਤੋਂ ਲਈ ਆ, ਇੱਕ ਡੱਕੇ ਦੀ ਗਰੰਟੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਮੂੰਹੋਂ ਚਾਰ ਦੰਦ ਦੱਸੀ ਸੀ, ਮੈਂ ਪੱਟ ਕੇ ਦੁਬਾਰਾ ਦਿਖਾਤੇ।
ਠੀਕ ਹੈ ਜੀ।
ਆਪਾਂ ਕਿਸੇ ਦੀ ਕੋਈ ਗਰੰਟੀ ਨਹੀਂ ਲੈਂਦੇ ਬਈ।
ਠੀਕ ਹੈ ਜੀ।
ਥਣਾਂ ਦੀ ਗਰੰਟੀ, ਦੁੱਧ ਦੀ ਗਰੰਟੀ ਉਹ ਮੇਰੇ ਘਰ ਦੀ, ਥਣਾਂ ਦੀ ਗਰੰਟੀ ਅਗਲੇ ਦੇ ਘਰ ਦੀ ਵੀ ਹੈਗੀ।
ਠੀਕ ਹੈ ਬਾਈ। ਠੀਕ ਹੈ ਜੀ। ਉੱਤਰ ਦੀ ਪਾਸ ਕਰ ਲੈ ਭਲਾ।
ਹਾਂ, ਜਿਵੇਂ ਮਰਜੀ।
ਠੀਕ ਹੈ ਬਾਈ। ਬਾਈ ਦੇ
ਇੱਥੇ ਇੱਥੇ ਬੰਦਾ ਆਊਗਾ, ਜੇ ਥਣਾਂ ਦੀ ਫੇਲ ਹੋਵੇ ਆਪਾਂ ਕਾਸ ਤੇ ਮਰਜੀ ਆ ਜੇ, ਭਲਾ ਟਰੱਕ ਤੇ ਆ ਜੇ ਯਾਰ, ਉਹ ਕਿਰਾਇਆ ਵੀ ਦੇ ਕੇ ਮੁੜਾਂਗੇ।
ਹਾਂਜੀ, ਹਾਂ, ਟਰੱਕ ਦਾ। ਠੀਕ ਹੈ ਬਾਈ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਸੂਆ ਪਹਿਲਾ ਮੰਨ ਲਓ, ਦੂਜਾ ਮੰਨ ਲਓ, ਆਪਾਂ ਲਿਆਂਦੀ ਆ ਜੀ। ਜਿਹੜੀ ਗੱਲ ਆ ਮੂੰਹ ਤੋਂ ਚਾਰ ਦੰਦ ਦਾ ਪਹਿਲਾ ਵੀ ਹੋ ਸਕਦੀ ਆ ਜੀ, ਦੂਜਾ ਵੀ ਹੋ ਸਕਦੀ, ਪਰ ਇਦੋਂ ਵੱਧ ਨਹੀਂ ਹੁੰਦੀ। ਸਮਾਂ ਮਾਲਕਾਂ ਨੇ ਤਾਂ ਚਲੋ ਜਿਹੜੀ ਡਿਟੇਲ ਦਿੱਤੀ ਆ ਉਹ ਤੁਸੀਂ ਜਿੰਨਾ ਮਰਜ਼ੀ ਮੰਨ ਲਿਓ ਬਈ ਕਿੰਨਾ ਸਮਾਂ ਹੋਇਆ ਸੂਈ ਨੂੰ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ ਸੋਲਾਂ ਕਿੱਲੋ ਆ।
ਆ
ਦੋ ਟਾਈਮ, ਚਾਰ ਟਾਈਮ, ਛੇ ਟਾਈਮ ਤੁਸੀਂ ਚਵਾਈ ਕਰ ਸਕਦੇ ਹੋ।
ਇਹ ਆ ਬਾਈ ਨਾ ਤਲਿਆਰਾ ਮੈਂ ਪਾਇਆ, ਕੱਲਾ ਰੱਸਾ ਪਾਇਆ ਵੈਸੀ, ਕੋਈ ਨੱਕ ਤੇ ਇਹਦੇ ਦਾਗ ਨਹੀਂਗਾ।
ਥਣਾਂ ਦੇ ਸਾਈਜ਼ ਚੈੱਕ ਕਰ ਲਓ, ਸੋਹਣੇ ਆ। ਠੀਕ ਹੈ ਜੀ। ਰੱਸਾ ਪਾਇਆ ਵਾ ਸੀ। ਸਹੀ ਗੱਲ ਹੈ ਜੀ। ਨਾ ਗਾ ਨੱਕ ਤੇ।
ਹਾਂ, ਤੇ ਇਹ ਤਲਿਆਰੇ ਦੀ ਮਾੜੀ ਜਿਹੀ ਔਲ ਕਰਦੀ ਆ ਹੋਰ।
ਠੀਕ ਆ ਬਾਈ, ਤਾਂ ਭਾਈ ਦੀ ਜੇ ਥੋੜਾ ਜਿਹਾ।
ਹਾਂ, ਕੋਈ ਵੀ ਤਲਿਆਰਾ ਮੈਂ ਪਾਇਆ ਕਿਉਂਕਿ ਉੱਪਰੇ ਥਾਂ ਤੇ ਪਸ਼ੂ ਨੇ ਹੋਣੇ ਨੇ, ਟੈਂਪੂ ਤੇ ਚੜ੍ਹ ਕੇ ਆਈ ਆ ਤੇ ਉਹਦੇ ਨਾਲ ਫਿਰ ਤੈਨੂੰ ਪਤਾ ਔਖਾ ਹੋ ਜਾਂਦਾ।
ਠੀਕ ਹੈ ਜੀ। ਠੀਕ ਆ ਬਾਈ।
ਇਹ ਨਹੀਂ ਵੀ ਆਪਾਂ ਹੁੰਦੀ ਕਿਸੇ ਨੂੰ ਫੜਾ ਦੀ ਆ।
ਠੀਕ ਆ ਜੀ।
ਪੰਜ ਸੱਤ ਦਿਨ ਰੋਕੀ ਆ ਬਾਈ, ਚੋਈ ਆ, ਯਾਨੀ ਕਿ ਕੋਈ ਵੀ ਇਹੋ ਜਿਹਾ ਕੋਈ ਵੀ ਚੱਕਰ ਨਹੀਂ।
ਚੋਈ ਆ। ਠੀਕ ਆ ਜੀ। ਠੀਕ ਹੈ ਜੀ।
ਹਾਂ, ਜਿਵੇਂ ਮਰਜੀ ਬਾਈ,
ਸੋ ਸੋਲਾਂ ਕਿਲੋ ਜੋਕ ਕੇ ਲੈ ਜੇ।
ਜਿਵੇਂ ਮਰਜੀ ਬਾਈ। ਆ ਤਾਂ ਹੁਣ ਯਾਨੀ ਕਿ ਆਪਾਂ ਕੈਮਰੇ ਦਾ ਵੀ ਕਰਦੇ ਆ, ਥਣਾਂ ਦੀ ਐਨ ਓਕੇ।
ਓਕੇ ਜੀ। ਠੀਕ ਆ ਬਾਈ।
ਦੇਖ,
ਓਕੇ ਜੀ।
ਕੋਈ ਥਣ ਚੋਂ ਭੂਰ ਛਿੱਟਾ ਹੋਵੇ, ਜੂੜ ਪਾ ਕੇ ਚੋਣੀ ਆ, ਉਹ ਅਗਲੇ ਦੀ ਮਰਜ਼ੀ ਆ,
ਠੀਕ ਹੈ ਜੀ।
ਏਦਾਂ ਚੋਣੀ ਉਹ ਅਗਲੇ ਦੀ ਮਰਜ਼ੀ ਆ।
ਠੀਕ ਹੈ ਜੀ।
ਮਸ਼ੀਨ ਤੇ ਵੀ ਲਾ ਕੇ ਦੇਖਿਆ ਬਈ, ਮੈਂ ਤਾਂ ਦੋ ਦਿਨ ਹੱਥੀਂ ਚੋਈ ਆ, ਉਹ ਮਸ਼ੀਨ ਪਈ ਹੁੰਦੀ ਆ ਆਪਣੇ ਕੋਲੇ, ਆਪਾਂ ਮਸ਼ੀਨ ਠੋਕਦੀ।
ਠੀਕ ਹੈ ਜੀ। ਹੂੰ। ਹਾਂਜੀ।
ਜੇ ਕਿਸੇ ਸੱਜਣ ਨੇ, ਮੇਰੇ ਵੀਰ ਨੇ, ਕਿਸੇ ਨੇ ਵੀ ਦੋ ਟਾਈਮ ਚੋਆਈ ਕਰਨੀ ਆ, ਮੈਨੂੰ ਨਹੀਂ ਆ ਸਕਦਾ, ਵੀਡੀਓ ਕਾਲ ਲਾਓ, ਚੋਆਈ ਕਰਾਵਾਂਗੇ।
ਠੀਕ ਹੈ ਜੀ।
ਹਾਂ,
ਡਿਮਾਂਡ ਜੀ ਇਹਦੀ?
ਨਬਾਂਡ ਇਹਦੀ ਬਾਈ ਉਦਾਂ ਤਾਂ ਆ ਬੱਚਾ ਹੈਗਾ, ਮੇਰੀ ਗਾਂ ਸੂਈ ਵੀ ਆ, ਬੱਚਾ ਹੈਗਾ, ਏਦਾਂ ਮਿਲਾ ਦਿੰਦੇ ਆ, ਲੱਖ ਤੋਂ ਉੱਤੇ ਲੰਘ ਜਾਣੀ ਆ।
ਹੂੰ ਹੂੰ। ਠੀਕ ਹੈ। ਨਹੀਂ ਕਾਹਨੂੰ ਐਂ ਤਾਂ ਕਾਹਨੂੰ ਕਰਨਾ।
ਪਰ ਜਿਹੜੀ ਡਿਮਾਂਡ ਆ, ਡਿਮਾਂਡ ਡਮੂੰਡ ਨਹੀਂ ਬਾਈ, ਲੈਣੇ ਆ ਸਤਵੰਜਾ ਹਜ਼ਾਰ ਰੁਪਏ।
ਹਾਂਜੀ। ਸਤਵੰਜਾ ਹਜ਼ਾਰ ਰੁਪਏ।
ਹਾਂ,
ਠੀਕ ਹੈ ਜੀ।
ਜਿਹੜਾ ਕੋ ਮਰਜੀ ਨਾ ਇਹਨੂੰ ਸਟੇਟਸ ਹੋਵੇ, ਪੱਕੇ ਲੇਵੇ ਦੀ ਆ,
ਪੱਕੇ ਲੇਵੇ ਦੀ ਹੈ, ਸਹੀ ਗੱਲ ਹੈ ਜੀ।
ਹਜੇ ਸਪੇਸ ਪਈ ਆ।
ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਰੂਡ ਦੇ ਸੀਮਨ ਦੀ ਮਾਲਕਾਂ ਨੇ ਦੱਸਿਆ।
ਹਾਂ,
ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ ਹੋਊਗੀ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਸੋਹਣੀ ਫੇਸ ਕੁਆਲਿਟੀ ਆ। ਡਿਮਾਂਡ ਸਤਵੰਜਾ ਹਜ਼ਾਰ ਰੁਪਈਆ, ਵਿੱਚੋਂ ਲੈਸ ਹੋ ਜੂਗਾ ਜੀ।
ਮਾੜਾ ਮੋਟਾ ਮਾਣ ਤਾਣ, ਯਾਨੀ ਕਿ ਬਾਹਲਾ ਨਹੀਂ ਫਰਕ, ਬਸ ਛੋੜ ਛੱਪਾ ਹੀ ਹੋਣਾ।
ਮਾੜਾ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕਿਉਂਕਿ ਦੁੱਧ ਤਿਆਰ ਆ, ਕੋਈ ਵੀ ਬੰਦਾ ਬਰੀਡ ਆ, ਇਹਦੇ ਚ ਕੋਈ ਮੈਂ ਗਾਰੰਟੀ ਤਾਂ ਨਹੀਂ ਲੈਂਦਾ ਹੁੰਦਾ ਬਈ, ਕੱਲ ਨੂੰ ਐਵੇਂ ਬੰਦਾ ਕਹੇ ਆਹ ਦੀ ਨਹੀਂ ਨਿਕਲੀ ਆ, ਆਪਣੇ ਕਿਹੜਾ ਘਰ ਦੀ ਆ ਬਈ, ਚੱਕਰ ਆ।
ਉਹ ਹਾਂਜੀ। ਠੀਕ ਹੈ ਜੀ। ਸਹੀ ਗੱਲ ਹੈ ਜੀ।
ਹੁਣ ਤਾਂ ਵੀ ਮੈਂ ਸੂਈ ਦਾ ਨਹੀਂ, ਮੈਂ ਕਹਿ ਦਿੰਦਾ ਯਾਰ ਮਹੀਨੇ ਦੀ ਸੂਈ, ਦੋ ਦੀ ਸੂਈ ਆ, ਟੀਕਾ ਭਰਿਆ ਬਈ ਇਹਦੇ ਇੰਨੇ ਦਿਨਾਂ ਦਾ ਨਹੀਂ, ਕਿਉਂਕਿ ਕੱਲ ਨੂੰ ਐਵੇਂ ਜੱਬ ਖਾਨਿਆਂ 'ਚ ਬਈ ਆਪਣੇ ਤੋਂ ਤਾਂ ਪਿਆ ਨਾ ਇੰਨਾ ਟਾਈਮ।
ਹਾਂ ਸਹੀ ਗੱਲ। ਹੂੰ। ਠੀਕ ਹੈ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਦੋ ਨੰਬਰ ਬਾਈ ਜੀ ਇਹ ਸੂਣ ਵਾਲੀ ਆ, ਇਹ ਛਿੱਗ ਦੇ ਦੰਦ ਛਿੱਗੀ ਆ ਇਹ, ਸਮਾਂ ਇਹ ਪੰਦਰਾਂ ਲੈ ਜੇ ਵੀਹ ਲੈ ਜੇ।
ਸਮਾਂ ਕਿੰਨਾ ਲੈਂਦੀ? ਠੀਕ ਹੈ ਜੀ। ਠੀਕ ਹੈ ਜੀ।
ਹਾਂ, ਝੋਲੀ ਦੇਖ ਲਓ, ਜਮਾ ਜਾਨੀ ਕਿ ਪੋਲੀ ਪਈ ਆ।
ਵੈਸੇ ਹੀ ਆ ਫੁੱਟਾਂ ਜੀਆਂ ਮਾੜੀਆਂ ਜਿਹੀਆਂ।
ਹਾਂ ਹਾਂ, ਮਾੜੀਆਂ ਮਾੜੀਆਂ ਫੋਟੋਆਂ ਊਂ ਹੀ ਆ, ਲਾਏ ਪਈ ਵੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉੱਦਾਂ ਇਹ ਵੀ ਕੋਈ ਇਹੋ ਜਿਹੇ ਨਿੰਦ ਵਿਚਾਰ ਨਹੀਂ ਗੀ ਪੂਰੀ।
ਠੰਡੀ ਸੀਲ ਦੀ ਜੀ। ਠੀਕ ਹੈ ਬਾਈ।
ਇਹ ਤੋੜ ਕੇ ਦਿਖਾ ਦਿੰਦੇ।
ਕਿਉਂਕਿ ਜਿਹੜੀ ਚੀਜ਼ ਬਾਈ ਆਪਣੇ ਘਰ ਦੀ ਆ, ਇਹ ਆਪਣੀ ਮੁੱਲ ਲਿਆਂਦੀਆਂ ਵੀਆਂ।
ਠੀਕ ਹੈ ਜੀ।
ਜਦੋਂ ਆਪਾਂ ਪਸ਼ੂ ਮੁੱਲ ਲਿਆਉਂਦੇ ਆ ਨਾ ਬਾਈ, ਉਹਦਾ ਨਾ ਥੋੜਾ ਜਿਹਾ ਫਰਕ ਇਹ ਪੈ ਜਾਂਦਾ ਵੀ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ।
ਠੀਕ ਹੈ ਬਾਈ।
ਤੇ ਫਿਰ ਆਪਾਂ ਐਵੇਂ ਤਸੱਲੀਆਂ ਜਿਹੀਆਂ ਦਿੰਦੇ ਫਿਰ ਗਏ, ਬਾਅਦ ਦੇ ਵਿੱਚ ਅਗਲਾ ਕਹੇ ਯਾਰ ਆਏ ਨਹੀਂ ਆਏ ਹੋਊਗੀ, ਉਹ ਗੱਲਾਂ ਹੀ ਚੰਗੀਆਂ ਨੀ ਲੱਗਦੀਆਂ। ਆ ਜਾ, ਚਾਰੂ ਚੂਰੂ ਬਹੁਤ ਆ ਬਾਈ,
ਠੀਕ ਹੈ ਜੀ। ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ।
ਚਾਰੂ ਚੂਰੂ ਬਹੁਤ ਆ।
ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਬਾਈ ਅਠਾਰਾਂ ਉੱਨੀ ਕਿਲੋ ਇਹਨੇ ਪਹਿਲੇ ਸੂਏ ਦਿੱਤਾ।
ਠੀਕ ਹੈ ਜੀ।
ਹੁਣ ਅਗਲਾ ਚੋਲੇ ਇਹਦੇ ਥੱਲਿਓਂ ਤੀਹ, ਅਗਲਾ ਚੋਲੇ ਪੱਚੀ, ਜਿਹੜਾ ਚੰਗਾਠਾ ਚੰਗੂਠਾ ਲੱਗਾ ਬਹੁਤ ਆ।
ਠੀਕ ਹੈ ਜੀ।
ਅਗਲਾ ਚੋਲੇ ਛੇ ਕਿਲੋ।
ਠੀਕ ਹੈ ਜੀ।
ਗਾਰੰਟੀ ਦੁੱਧ ਦੀ ਕੋਈ ਕਿਸੇ ਦੇ ਘਰ ਦੀ ਨਹੀਂ।
ਠੀਕ ਹੈ ਬਾਈ।
ਆਪਾਂ ਆਪ ਕਿੰਨਾ ਚੋ ਸਕਦੇ ਹੋ ਉਹਦੀ ਗਾਰੰਟੀ ਹੁੰਦੀ ਆ, ਕਿਉਂਕਿ ਜਿਹੜਾ ਪੁੱਟ ਪੁੜਾ ਲੱਗਾ ਉਹ ਕਹਿੰਦਾ ਵੀ ਪੱਚੀ ਕਿਲੋ ਦੁੱਧ ਇਹਨੂੰ ਕੋਈ ਜ਼ਿਆਦਾ ਨਹੀਂ। ਨਾਲੇ ਗਾਈਆਂ ਜਿਹੜੀ ਰੁੱਤ ਜਿੰਨਾ ਪਾਲਾ ਉਹਨਾਂ ਕੱਢ ਲਾ, ਹਨਾ।
ਠੀਕ, ਰਾਤ ਚੰਗੀ ਹੁੰਦੀ ਉਹਨਾਂ ਪਾਲ ਕਰ ਲੈ। ਸਹੀ ਗੱਲ ਹੈ।
ਤੇ ਬਾਕੀ ਕਿਸੇ ਦੇ ਘਰ ਦੀ ਕੋਈ ਗਾਰੰਟੀ ਨਹੀਂ। ਕੱਦ ਕਾਠ ਆ, ਵੈੜ ਕੰਨ ਕੁੰਨ ਚੰਗਾ, ਬਰੀਡ ਚ ਆ, ਜਿੰਨੀ ਬਰੀਡ ਹੈਗੀ ਉਹ ਤੁਹਾਨੂੰ ਦਿਸੀ ਜਾਂਦੀ ਆ ਨਾ।
ਸਹੀ ਗੱਲ ਹੈ ਜੀ।
ਸੀਮਨ ਦਾ ਕੋਈ ਕਿਸੇ ਨੇ ਆਪਾਂ ਨੂੰ ਨਾ ਦੱਸਿਆ ਨਾ ਪੈਦਾ ਕਹਿੰਦੇ।
ਠੀਕ ਹੈ ਬਾਈ।
ਪੰਜ ਸੌ ਹਜ਼ਾਰ ਕਿਸੇ ਤੋਂ ਨਹੀਂ ਪਵਾਉਣਾ, ਸਾਈ ਪੰਜ ਸੌ ਹਜ਼ਾਰ ਪਾ ਕੇ ਕੋਈ ਗਾਂ ਨਹੀਂ ਠੱਲਣੀ।
ਠੀਕ
ਸਾਈ ਪੱਕੀ ਪਾਓ, ਥਣਾਂ ਦੀ ਕਿਸੇ ਪਾਸਿਓਂ ਕੋਈ ਵੀ ਆਹ ਗਾਂ ਹੋਵੇ ਉਹ ਗਾਂ ਹੋਵੇ, ਉਹਦੀ ਗਾਰੰਟੀ ਮੇਰੀ ਆ। ਇੱਥੇ ਆਓ, ਖਾਲੀ ਨਹੀਂ ਮੁੜ ਕੇ ਜਾਂਦੇ, ਉਹਦਾ ਕਿਰਾਇਆ।
ਠੀਕ ਹੈ ਜੀ।
ਹੋਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੇਰੇ ਵੀਰ ਕਿਸੇ ਨੇ ਵੀ ਲੈਣੀ ਹੁੰਦੀ ਟਾਈਮ ਨਾ ਪਾਸ ਕਰਿਆ ਕਰੋ।
ਧੰਨਵਾਦ।
ਕਈ ਮੇਰੇ ਵੀਰ ਭਰਾ ਟਾਈਮ ਪਾਸ ਵਾਲੇ ਬਹੁਤ ਹੁੰਦੇ ਆ। ਤੇ ਐਡਰੈਸ ਆਪਾਂ ਫੇਰ ਦੱਸ ਦਿੰਨੇ ਆ, ਜ਼ਿਲ੍ਹਾ ਮੋਗਾ ਹੀ ਪੈਂਦਾ, ਨੇੜੇ ਤਲਵੰਡੀ ਭਾਈ ਆ, ਇੱਕ ਪਾਸੇ ਜੀਰਾ ਪੈ ਜਾਂਦਾ। ਰੋਡ ਬਠਿੰਡੇ ਵਾਲੇ ਤੋਂ ਚਾਰ ਕਿਲੋਮੀਟਰ ਆ, ਫਿਰੋਜ਼ਪੁਰ ਤੋਂ ਜਿਹੜਾ ਲੁਧਿਆਣੇ ਵਾਲਾ ਰੋਡ ਆ ਉਹਦੇ ਤੋਂ ਵੀ ਚਾਰ ਪੰਜ ਕਿਲੋਮੀਟਰ।
ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਬਾਈ ਜੀ, ਡਿਮਾਂਡ ਨਹੀਂ ਲੈਣ ਦੇਣ ਜ਼ਿਆਦਾ ਬਾਈ,
ਕਿੰਨਾ ਜੀ?
ਅਠਵੰਜਾ ਹਜ਼ਾਰ ਰੁਪਇਆ। ਹਾਂ ਬਾ ਮਾੜਾ ਮੋਟਾ ਛੋੜ ਛੱਪਾ ਹੀ ਹੋਣਾ ਬਾਈ।
ਅਠਵੰਜਾ ਹਜ਼ਾਰ ਜੀ। ਠੀਕ ਹੈ ਜੀ, ਅਠਵੰਜਾ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਜੀ। ਬਾਕੀ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।